ਦੇ ਦੇ ਬਰਦਾਬਾ ਮੁਰਦਾਬਾ ਮੁਰਦਾ ਚਾਰੇ ਬੋਲਾ ਬਰਦਾਬਾ ਮੁਰਦਾਬਾ ਮੁਰਦਾ ਹਜ਼ੂਰ ਮਨਾਜਮ ਕਿਸਾਨ ਇਕਤਾ ਜਿੰਦਾਬਾ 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 ਹਜ਼ੂਰ ਮਨਾਜਮ ਕਿਸਾਨ ਇਕਤਾ ਜਿੰਦਾਬਾ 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 ਧੰਨਵਾਦ ਆਤੀ ਕੋ ਪੰਜਾਬ ਸਰਕਾਰ ਜਿਹੜੀ ਹੈ ਜਾਂ ਹਿੰਦੁਸਤਾਨ ਸਰਕਾਰ ਹੈ ਉਹ ਕੰਨ ਤੇ ਲਿਖਿਆ ਪੜ ਲਵੇ ਕਿ ਜਦੋਂ ਕਿਸਾਨਾਂ ਦੇ ਵਿੱਚ ਤਿੰਨ ਜਿਹੜੇ ਬਿੱਲ ਸੀ ਉਹ ਲੈਂਦੇ ਸੀ ਕਿਸਾਨ ਵਿਰੋਧੀ ਬਿੱਲ ਤਾਂ ਉਹ ਸਟਰਗਲ ਜਿਹੜੀ ਸਟਰਗਲ ਸੀ ਜਾਂ ਸੰਘਰਸ਼ ਸੀ ਉਹ ਦਿੱਲੀ ਦੀਆਂ ਬਰੂਹਾਂ ਤੱਕ ਚੱਲਿਆ ਸੀ ਇਹ ਜਿਹੜਾ ਤਿੰਨ ਕਿਰਤ ਕਾਨੂੰਨ ਬਦਲੇ ਨੇ ਜਮਹੂਰੀ ਜਿਹੜੇ ਲੋਕ ਨੇ ਉਹਨਾਂ ਨੂੰ ਜੇਲਾ ਵਿੱਚ ਬੰਦ ਕੀਤਾ ਹੋਇਆ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਹੈ ਜਿਵੇਂ ਵੱਖ-ਵੱਖ ਬਿੱਲ ਲੈ ਰਹੇ ਨੇ ਇਹਨਾਂ ਦੇ ਬਿੱਲਾਂ ਦੇ ਵਿਰੋਧ ਲਈ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਲਹਿਰ ਜਿਹੜੀ ਹੈ ਉਹ ਦੁਬਾਰਾ ਹੋਊਗੀ ਅੱਜ ਜਿਹੜਾ 12 ਫਰਵਰੀ ਦੀ ਹੜਤਾਲ ਹੈ ਇਹ ਹੜਤਾਲ ਉਹਦਾ ਇੱਕ ਪਹਿਲਾ ਸਟੈਪ ਆ ਉਹਨਾਂ ਦੇ ਨਾਲ ਜਿਹੇ ਸੰਘਰਸ਼ ਜਿਹੜਾ ਹੋਰ ਵੱਧਣਾ ਤੇ ਦਿੱਲੀ ਦੀਆਂ ਬਰੂਹਾਂ ਤੇ ਆਉਣ ਲਿਆ ਜਿਹੜੀਆਂ ਕੋਈ ਵੀ ਜਿਹੜੇ ਸਟ੍ਰਗਲ ਹੋਣਾ ਹੈ ਚਾਹੇ ਉਹ ਛੜਕਾਂ ਤੇ ਹੋਵੇ ਚਾਹੇ ਉਹ ਸੰਸਤ ਚ ਹੋਵੇ ਚਾਹੇ ਬਾਹਰ ਹੋਵੇ ਹਰਥਾ ਹੋਣਾ ਹੈ ਬਿਲਕੁਲ ਜੀ ਮੈਂ ਮਾਝਾ ਸੰਸਥਾ ਮਿੱਟੀ ਦਾ ਆਪਣੇ ਪੰਜਾਬ ਇਸ ਪ੍ਰਧਾਨਾ ਨਾਤੇ ਹੁਣ ਕਰਨ ਮੈਂ ਇਹ ਕਹਿਣਾ ਵੀ ਸਾਰੇ ਸਾਰੇ ਹਿੰਦੁਸਤਾਨ ਤੇ ਸਾਡੇ ਫਰਕ ਪੈਣਾ ਜਿਹੜੀਆਂ ਡੇਰੀਆਂ ਪਾ ਕੇ ਬੈਠੇ ਆਪਣੇ ਸਾਡੇ ਕਿਸਾਨ ਦੇਰੀ ਪਾਈ ਆ ਖੇਤੀ ਜਿਹੜੀ ਅੱਗੇ ਫਸਲ ਵੇਖਣੀ ਰਹੀ ਜੇ ਹੋਰ ਉੱਥੋਂ ਫਸਲਾਂ ਆ ਗਈਆਂ ਚਾਹੇ ਡੇਰੀ ਦੇ ਦੁੱਧ ਆ ਗਿਆ ਕੋਈ ਪ੍ਰੋਜੈਕਟ ਆ ਗਿਆ ਉਹ ਸਾਰੇ ਹੀ ਪੰਜਾਬ ਵਾਸਤੇ ਹਿੰਦੁਸਤਾਨ ਵਾਸਤੇ ਸਾਰੇ ਵਾਸਤੇ ਹੀ ਉਹ ਬਹੁਤ ਘਾਤਕ ਹੈ ਬਹੁਤ ਜ਼ਿਆਦਾ ਨੁਕਸਾਨ ਹੈ ਬੇਜੁਗਾਰੀ ਇੱਥੇ ਹੋ ਜਣੀ ਹੈ ਉੱਥੇ ਦੇ ਸਬਸਿਟੀਆਂ ਜਿਹੜੀਆਂ ਨੇ ਬਹੁਤ ਬਹੁਤ ਜ਼ਿਆਦਾ ਸਬਸਿਟੀਆਂ ਨੇ ਤੇ ਤਿੰਨ ਤਿੰਨ ਹਜ਼ਾਰ ਕਿਲਾ ਉਹ ਕਿਸਾਨ ਹੈ ਜਿਹੜੇ ਵੱਡੇ ਨੇ ਇਹਨੇ ਨੇ ਲੰਬੇ ਲੰਬੀ ਉਹਨੇ ਕਿਸਾਨੀ ਹੈ ਇੱਥੇ ਤਾਂ 2 3 ਤਿੰਨ ਤਿੰਨ ਕਿਲੇ ਕੋ ਚਾਰ ਕਿਲੇ ਵੱਤ ਤੋਂ ਵੱਤ ਅਵਲ ਤੋਂ ਦੋ ਕਿਲੇ ਇੱਥੇ ਦੋ ਤਿੰਨ ਚਾਰ ਕਿਲੇ ਦੇ ਵਿੱਚ ਬਸ ਇਹ ਨਹੀਂ ਕਿ ਦੇ ਖੇਤੀ ਹੈ ਕਿਸ ਦੀ ਇਹਨਾਂ ਨੂੰ ਉਹ ਜਿਹੜੇ ਪ੍ਰੋਜੈਕਟ ਆ ਗਏ ਇੱਥੇ ਕੀ ਕਰਨਗੇ ਵਿਚਾਰੇ ਉਹ ਇਹਨਾਂ ਨੂੰ ਪੂਰੇ ਦੇਸ਼ ਨੂੰ ਸਾਡੇ ਨੂੰ ਬਹੁਤ ਘਟਕ ਹੈ ਜਿਹੜਾ ਆ ਬਿਜਲੀ ਸੋਧ ਬੇ ਲੈ ਆਉਂਦੇ ਨੇ ਇਹ ਜਿਹਦੇ ਕੋ ਪੈਸੇ ਨਾ ਹੋਏ ਜਦੋਂ ਮੇਹਰ ਚ ਪੈਸੇ ਨਾ ਆਇਓ ਬੱਤੀ ਦੇ ਨੇੜਾ ਬੈਠਾ ਰਹੇਗਾ ਮੈਂ ਬਿਲਕੁਲ ਨਹੀਂ ਇਹ ਚਾਹੁੰਦੇ ਵੀ ਜਿਹੜਾ ਦੂਜੇ ਜਿਹੜੇ ਮੀਟਰ ਨੇ ਇਹ ਨਹੀਂ ਲੱਗਣੇ ਚਾਹੀਦੇ ਉਹ ਜਿਹੜਾ ਬੀਜੀ ਸੋਧ ਵਿਲਾ ਉਹ ਵੀ ਸਾਡਾ ਜਿਹੜਾ ਨੁਕਸਾਨ ਵਾਲਾ ਉਹ ਵੀ ਕਿਸਾਨਾਂ ਦੇ ਹਰ ਮਜਬ ਦੇ ਹਰ ਬੰਦੇ ਦੇ ਹਰ ਵਰਗ ਦੇ ਜਿਹੜਾ ਨੁਸਾਨ ਹੈ ਤੇ ਹੋਰ ਵੀ ਜਿੰਨੇ ਆ ਜਥੇਬੰਦੀਆਂ ਨੂੰ ਮਜ਼ਦੂਰ ਜਥੇਬੰਦੀਆਂ ਨੇ ਉਹਨਾਂ ਦਾ ਜਿਹੜਾ ਸਾਡਾ ਅੱਜ ਇੱਥੇ ਬਹਿਣ ਦਾ ਮਕਸਦ ਹੈ ਉਹ ਵੀ ਉਹ ਵੀ ਸਾਰਿਆਂ ਨੂੰ ਇਹ ਦਬਾਉਣਾ ਚਾਹੁੰਦੀ ਹੈ ਸਰਕਾਰ ਇਹ ਸਰਕਾਰਾਂ ਜਿਹੜੀਆਂ ਨੇ ਸਾਰਿਆਂ ਨੂੰ ਦੁਨੀਆ ਨੂੰ ਦਬਾਉਣਾ ਚਾਹੁੰਦੀ ਹੈ ਦੁਨੀਆ ਤੇ ਭਾਰ ਸੁੱਟਣਾ ਚਾਹੁੰਦੀ ਹੈ ਦੁਨੀਆ ਨੂੰ ਬਚਾਉਣ ਵਾਸਤੇ ਜਿਹੜਾ ਅਮਰੀਕਾ ਜਿਹੜਾ ਉਧਰ ਹੋਇਆ ਟ੍ਰੇਡ ਉਹ ਬਹੁਤ ਗਲਤ ਹੈ ਪੂਰੇ ਦੇਸ਼ ਤੇ ਘਾਟਾ ਪੈਣਾ ਹੈ ਬੇਜੁਗਾਰ ਹੋਣੇ ਨੇ ਬਹੁਤ ਜਿਹੜਾ ਮਾੜਾ ਮਾੜਾ ਜਿਹੜਾ ਉਹ ਜਿਹੜਾ ਐਨਐਸਐਮਪੀ ਹੁੰਦੇ ਅੱਜ ਦੇਖਦੇ ਆ 10 ਟ੍ਰੇਡ ਯੂਨਿਨਾਂ ਤੇ ਨਾਲ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਨਾਂ ਦੇ ਹਮਾਇਤ ਦੇ ਵਿੱਚ ਕਿ ਜਿਹੜੇ ਸਰਕਾਰ ਨੇ ਚਾਰ ਲੇਬਰ ਕੋਡ ਪਾਸ ਕੀਤੇ ਨੇ ਉਹਦੇ ਵਿਰੋਧ ਦੇ ਵਿੱਚ ਔਰ ਅਸੀਂ ਜਿਹੜਾ ਇਸ ਮੁੱਦੇ ਨੂੰ ਉਭਾਰਨਾ ਚਾਹੁੰਦੇ ਆ ਕਿ ਜਿਹੜਾ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ 225 ਲੈ ਕੇ ਆ ਰਹੀ ਹੈ ਬੀਜ ਬਿੱਲ 225 ਲੈ ਕੇ ਆ ਰਹੀ ਹੈ ਔਰ ਜਿਹੜਾ ਹੁਣੇ-ਹੁਣੇ ਜਿਹੜਾ ਤਾਜ਼ਾ ਅਮਰਕਦ ਨਾਲ ਟ੍ਰੇਡ ਹੋਈ ਹੈ ਇਹਦੇ ਖਿਲਾਫ ਲੋਕਾਂ ਨੇ ਜਿਹੜਾ ਨਾ ਲਾਮਬੰਦ ਕਰਕੇ ਸੰਘਰਸ਼ ਵਾਸਤੇ ਤਿਆਰੀ ਕਰ ਰਹੇ ਆ ਔਰ ਅੱਜ ਦਾ ਇਹਦਾ ਮੇਨ ਮੁੱਦਾ ਇਹ ਹੈ ਕਿ ਜਿਹੜਾ ਸਰਕਾਰ ਜੇ ਬਿਜਲੀ ਸੋਧ ਬਿੱਲ 225 ਲਹੁੰਦੀ ਹੈ ਤਾਂ ਜਿਹੜੀ ਘਰੇਲੂ ਬਿਜਲੀ ਅੱਗੇ ਪਿੰਡੂ ਖੇਤਰ ਲਈ ਸਸਤੀ ਸੀ ਔਰ ਉਦਯੋਗਾਂ ਵਾਸਤੇ ਥੋੜੀ ਮਹਿੰਗੀ ਸੀ ਉਹ ਹੁਣ ਕੇਂਦਰ ਸਰਕਾਰ ਇੱਕ ਦਰ ਕਰਨ ਜਾ ਰਹੀ ਹੈ ਸਾਰੇ ਦੇਸ਼ 'ਚ ਇੱਕੋ ਹੀ ਰੇਟ ਔਰ ਇਹਦੇ ਨਾਲ ਜੇ ਇਹ ਚੀਜ਼ ਹੁੰਦੀ ਹੈ ਤਾਂ ਫਿਰ ਜਿਹੜਾ ਘਰਾਂ ਨੂੰ 60 ਯੂਨਟ ਬਿਜਲੀ ਮਿਲਦੀ ਹੈ ਉਹ ਖਤਮ ਹੋ ਜੋਗੀ ਮੋਟਰਾਂ ਨੂੰ ਜਿਹੜੀ ਕਿਸਾਨਾਂ ਨੂੰ ਮਿਲਦੀ ਹੈ ਉਹ ਖਤਮ ਹੋ ਜੋਗੀ ਔਰ ਇਹ ਜਿਹੜਾ ਆਧਾਰਾ ਹੁਣ ਸਰਕਾਰ ਦੇ ਹੱਥੋਂ ਨਿਕਲ ਕੇ ਕੰਪਨੀਆਂ ਕੋਲ ਚਲੇ ਜਾਣਾ ਜਿਹਦੇ ਨਾਲ ਕੰਪਨੀਆਂ ਨੂੰ ਫਾਇਦਾ ਵਾ ਲੋਕਾਂ ਨੂੰ ਤਾਂ ਆਮ ਖਪਤਕਾਰਾਂ ਨੂੰ ਨੁਕਸਾਨ ਹੋਣਾ ਇਸੇ ਤਰ੍ਹਾਂ ਬੀਜ ਬੈਲਾ ਅੱਗੇ ਬੀਜ ਸਾਨੂੰ ਖੇਤੀਬਾੜ ਯੂਨੀਵਰਸਿਟੀ ਦਿੰਦੇ ਸੀ ਸਰਕਾਰ ਦਿੰਦੇ ਸੀ ਇਹ ਵੀ ਅਧਿਕਾਰ ਹੁਣ ਕੰਪਨੀਆਂ ਨੂੰ ਦਿੱਤਾ ਜਾ ਰਿਹਾ ਜਿਹਦੇ ਨਾਲ ਕਿਸਾਨ ਨੂੰ ਹਰ ਵੇਲੇ ਜਿਹੜਾ ਉਹਨਾਂ ਤੇ ਨਿਰਭਰ ਹੋਣਾ ਪਊਗਾ ਇਸ ਕਰਕੇ ਇਸੇ ਦਾ ਵਿਰੋਧ ਕਰਦੇ ਆਂ ਔਰ ਤੀਸਰਾ ਮੁੱਦਾ ਜਿਹੜਾ ਅਮਰੀਕਾ ਦੇ ਨਾਲ ਥੋੜੇ ਦਿਨ ਹੋ ਗਿਆ ਡੀਲ ਹੋਈ ਹੈ ਉਹ ਇੱਕ ਤਰਫਾ ਕੀਤੀ ਹੈ ਟਰੰਪ ਨੇ ਔਰ ਬਾਹਮ ਰੋੜ ਕੇ ਕੀਤੀ ਹੈ ਮੁੱਦੇ ਦੀ ਕਿਉਂਕਿ ਟਰੰਪ ਕਹਿੰਦਾ ਵੀ ਮੇਰੇ ਦੇਸ਼ ਦਾ ਅਨਾਜ ਫਲ ਮੀਟ ਡੇਰੀ ਉਤਪਾਦ ਔਰ ਹੋਰ ਜਿਹੜੇ ਡਰਾਈ ਫਰੂਟ ਆ ਉਹ ਆਉਣਗੇ ਪਰ ਤੁਸਾਂ 0% ਟੈਕਸ ਲਾਉਣਾ ਹੋਊਗਾ ਜਿਉ ਤੁਸੀਂ ਭੇਜੋਗੇ ਉਹਦੇ ਤੇ ਅਸੀਂ 18% ਲਾਵਾਂਗੇ ਇਹ ਤੁਸੀਂ ਅਗਲੀ ਛਤੌਣਾ ਨਾਲ ਹੀ ਲਾਤੀ ਐ ਕਿ ਤੁਸੀਂ ਰੂਸ ਕੋਲੋਂ ਤੇਲ ਨਹੀਂ ਖਰੀਦਣਾ ਜਿਹੜਾ ਹੁਣ ਤੱਕ ਆਪਾਂ ਖਰੀਦਦੇ ਰਹੇ ਆ ਉਹਨਾਂ ਨਾਲ ਹੀ ਕਹਿੰਦਾ ਵੀ ਜੇ ਤੁਸੀਂ ਰੂਸ ਕੋਲੋਂ ਤੇਲ ਖਰੀਦਿਆ ਸਾਡੇ 10 ਬੰਦੇ ਇੱਥੇ ਨਿਗਰਾਨੀ ਕਰਨਗੇ ਫਿਰ ਅਸੀਂ ਦੁਬਾਰਾ 50% ਟੈਕਸ ਜਿਹੜਾ ਨਾ ਉਹ ਲਾ ਦੇਾਂਗੇ ਸਾਨੂੰ ਲੱਗਦਾ ਵਾ ਕਿ ਇਹ ਮੋਦੀ ਸਰਕਾਰ ਨੇ ਜਿਹੜਾ ਆਪਣਾ ਦੇਸ਼ ਜਿਹੜਾ ਅਮਰੀਕਾ ਨੂੰ ਗਹਿਣੇ ਪਾਤਾ ਵਾ ਦੇ ਦਿੱਤਾ ਵਾ ਫੈਸਲੇ ਟਰੰਪ ਕਰਦਾ ਮੋਦੀ ਉੱਤੇ ਉਹ ਜਿੰਨੇ ਕਰਦਾ ਇਹਦੇ ਨਾਲ ਸਮਝਿਆ ਲੋਕਾਂ ਨੂੰ ਨੁਕਸਾਨ ਹੋਣਾ ਵਾ ਕਿਸਾਨੀ ਬਰਬਾਦ ਹੋਣੀ ਆ ਕਿਉਂਕਿ ਉਹਦਾ ਡੇਰ ਤੋਂ 2% ਲੋਕ ਜਿਹੜਾ ਖੇਤੀ ਕਰਦੇ ਨੇ ਸਾਡੇ ਇਧਰ 85% ਲੋਕ ਖੇਤੀ ਕਰਦੇ ਨੇ ਉੱਥੇ ਪਰ ਕਿਸਾਨ ਜਿਹੜਾ 60 ਲੱਖ ਤੋਂ ਉੱਪਰ ਜਿਹੜੀ ਸਬਸਿਡੀ ਮਿਲਦੀ ਆ ਸਾਡੇ ਸਾਲ ਦਾ 6000 ਰੁਪਏ ਤਿੰਨ ਕਿਸ਼ਤਾਂ ਚ ਕਿਸਾਨ ਨੂੰ ਦਿੱਤਾ ਜਾਂਦਾ ਇਹ ਜਿਹੜਾ ਬਿਲਕੁਲ ਇੱਕ ਬਹੁਤ ਤਗੜਾ ਸੰਸਾਰ ਦਾ ਪਲਵਾਨਾ ਉਹਨੂੰ ਇੱਕ ਛੋਟੇ ਡੇਢ ਕਿੱਲੇ ਵਾਲੇ ਨਾਲ ਮੁਕਾਬਲਾ ਕਰਾਉਣ ਦਾ ਜਿਹੜਾ ਕਦੀ ਕਰ ਹੀ ਨਹੀਂ ਸਕਦਾ ਇਹਦੇ ਨਾਲ ਹਰ ਜਿਹੜਾ ਖੇਤਰਾ ਉਹ ਬਰਬਾਦ ਹੋਣਾ ਇਸ ਕਰਕੇ ਅਸੀਂ ਸਿੱਖਾਣ ਮੋਰਚੇ ਵੱਲੋਂ ਆਨ ਵਾਲੇ ਦਿਨਾਂ ਵਿੱਚ 22 ਤਰੀਕ ਨੂੰ ਜਿੰਨੇ ਭਾਜਪੀ ਦੇ ਐਮਐਲਏ ਮੰਤਰੀ ਔਰ ਆਮ ਪਾਰਟੀ ਦੇ ਕਿਉਂਕਿ ਇਹ ਵੀ ਖੁੱਲ ਕੇ ਨਹੀਂ ਬੋਲ ਰਹੇ ਇਸ ਕਰਕੇ ਇਹਨਾਂ ਦੇ ਖਿਲਾਫ ਸਾਡਾ ਸੰਘਰਸ਼ ਹੋਇਆ ਔਰ ਅੱਜ ਅਸੀਂ ਜਿਹੜਾ ਅਸੀਂ ਸਿੱਖਾਣ ਮੋਰਚੇ ਵੱਲੋਂ ਟ੍ਰੇਡ ਜਿੰਨਾਂ ਦੇ ਸੰਘਰਸ਼ ਦੀ ਹਮਾਇਤ ਦੇ ਵਿੱਚ ਆਏ